ਚਲੋ।
ਤੂੰ ਐਂ ਕਰ, ਕੋਈ ਵਧੀਆ ਜੀ ਪੈਂਟ ਦਿਖਾ ਮੇਰੇ ਮੁੰਡੇ ਵਾਸਤੇ। ਆਹ ਦੇਖ ਜੀ ਸਟਾਰ ਉਹ।
ਤੈਨੂੰ ਗਲੇ 'ਚ ਪਾ ਕੇ ਉਰੋਂ ਲਾ ਕੇ ਦਿਖਾਈ ਦੂੰਗਾ।
ਗਲੇ 'ਚ ਪਾ ਕੇ ਦਾ ਕੀ ਮਤਲਬ ਯਾਰ, ਗਲ ਘੁੱਟਣਾ ਮੇਰਾ ਤੂੰ?
ਅਸੀਂ ਵੀਰੇ ਇਹਨੂੰ ਭਾਅ ਦਿੰਦੇ, ਸਾਨੂੰ ਉਹ ਕਰ ਡੋਨੇਟ ਕਰ।
ਯਾਰ ਪਾਲਿਆ ਹੋਇਆ ਮੇਰਾ ਮੁੰਡਾ, ਤੁਸੀਂ ਕੀ ਪਾਲੋਗੇ? ਪੈਂਟ ਦਿਖਾ ਯਾਰ, ਤੂੰ ਬਾਹਲੀਆਂ ਗੱਲਾਂ ਨਾ ਮਾਰ।
ਨਹੀਂ, ਕੈ ਸਾਲ ਦਾ?
ਯਾਰ ਤੈਂ ਰਿਸ਼ਤਾ ਕਰਾਉਣਾ? ਤੂੰ ਪੈਂਟ ਦਿਖਾ।
ਓਏ ਨਵੇੜ, ਆਪਾਂ ਚੱਲੀਏ ਯਾਰ, ਕੰਮ ਜਾਣਾ ਆਪਾਂ ਨੇ, ਨਵੇੜ ਇਹਨੂੰ ਦੇ ਦੇ ਇਹਨੂੰ ਯਾਰ, ਦੇ ਇਹਨੂੰ।
ਓਏ ਸਮਝਾ ਦੇ ਇਹਨੂੰ। ਤੁਸੀਂ ਕੁਝ ਖਾਂਦੇ ਪੀਂਦੇ ਤਾਂ ਨਹੀਂ ਹੈਗੇ?
ਚਾਹ ਪੀਤੀ ਆ।
ਚਾਹ ਤਾਂ ਕਾਹਨੂੰ ਪੀਤੀ ਹੋਈ ਆ। ਐਂ ਕਰ, ਆਹ ਜੀਨਸ ਕਰ ਦੇ ਮੁੰਡੇ ਦੀ, ਫਾਈਨਲ ਕਰ ਬਸ, ਜਾ ਮਿੰਟ ਮਾਰ ਨਵੇੜ।
ਨਵੇੜ ਨਵੇੜ ਕੰਮ ਹੋਏ ਯਾਰ।
ਹਾਏ ਰੱਬਾ, ਮਸਾਂ ਪਸੰਦ ਆਈਆਂ ਨੇ ਇੰਨੇ ਟਾਈਮ ਦਾ
ਬਸ ਮੈਮ।
ਇਹ ਤਾਂ
ਮਗਜ ਖਾ ਲਿਆ।
ਹੋਰ ਯਾਰ, ਦਿਮਾਗ ਖਾ ਗਿਆ।
ਭਾਈ ਗੱਲ ਕਰ, ਗੱਲ ਕਰ, ਮੈਨੂੰ ਕੰਮ ਆ ਕੋਈ, ਨਹੀਂ ਤਾਂ ਹੱਥਾਂ ਤੱਕ ਪਸੰਦ ਆਉਂਦੀ ਆ।
ਕੰਮ ਤਾਂ ਸਾਨੂੰ ਆ, ਤੈਨੂੰ ਕੀ ਕੰਮ ਆ? ਵਿਹਲਾ ਤੂੰ ਤਾਂ।
ਯਾਰ ਵਿਹਲਾ ਕਿਹਨੇ ਕਿਹਾਗਾ ਮੈਂ ਵਿਹਲਾ?
ਵਿਹਲਾ ਹੀ ਆ ਤੂੰ ਰੋਜ਼ ਹੀ ਇੱਥੋਂ।
36 ਕਿੱਲੇ ਜ਼ਮੀਨ ਆ, 2 ਦਿਨ ਤਾਂ ਹਿਸਾਬ ਕਰਨ ਨੂੰ ਲੱਗ ਜਾ,
ਆ ਅੱਜ ਪਤਾ ਨਹੀਂ ਕਿਵੇਂ ਲੈ ਗਿਆ, ਉਹਨੇ ਕੁੱਟ ਖਾ ਕੇ ਗਿਆ ਸਾਥੋਂ ਤੂੰ।
2 ਦਿਨ ਹਿਸਾਬ ਕਰਨ ਨੂੰ ਲੱਗਦੇ ਆ ਠੇਕਾ ਲੈਣ ਵੇਲੇ।
ਆ ਸਾਰੇ ਕੱਪੜੇ ਦੇ ਦੀ ਹੁਣ ਤੈਨੂੰ।
ਦੇ ਦੇ, ਤੇਰੀ ਖੁਸ਼ੀ ਆ, ਜੇ ਦੇਣੇ ਆ ਭਾਈ ਊਂ ਦੇ ਦੇ।
ਹਾਂ, ਸਾਰੇ ਦੇ ਦੇ ਯਾਰ ਇਹਨੂੰ। ਰੁਪਈਆ 5000 ਬਣ ਗਿਆ।
ਕਿਵੇਂ ਬਣ ਗਿਆ? ਇੱਕ ਇੱਕ ਛੜੀ ਜੀ ਪੈਂਟ ਲਈ ਆ, ਉਹਦਾ 5000 ਕਿਵੇਂ ਬਣ ਗਿਆ ਯਾਰ?
ਉਹ ਆ ਸਾਰੇ ਕੱਪੜਿਆਂ ਦਾ 5000।
ਯਾਰ ਤੂੰ ਸਮਝਾ, ਤੂੰ ਬੰਦਾ ਸਹੀ ਆ।
ਉਹ ਮੈਂ ਨਹੀਂ ਕਹਿਣਾ। ਹੁਣ ਤੈਨੂੰ ਮੈਂ ਦੱਸਦਾ, ਜਿਹੜਾ ਇੱਕ ਪਾਸਾ ਇਹਦਾ ਆਹ, ਇਹ 2200 ਦਾ।
ਅੱਛਾ, ਇੱਕ ਪਾਸਾ 2200 ਦਾ, ਠੀਕ ਆ।
ਹਾਂ, ਦੂਆ ਪਾਸਾ ਫੇਰ ਬਾਈ ਕਿੰਨਾ ਹੋ ਗਿਆ?
ਦੂਆ ਪਾਸਾ
ਦੂਆ ਪਾਸਾ ਫੇਰ 2200 ਦਾ।
ਫੇਰ ਵੀ ਤੈਨੂੰ ਲੈਸ ਕਰਕੇ ਦਿੱਤਾ।
4400।
ਅੱਛਾ, ਤਾਂ
4400 ਦੇ ਵਿੱਚੋਂ 2200 ਕੱਢੀਏ 2200, 2200 ਚੋਂ 1100 ਕੱਢੀਏ 1100, 1100 ਚੋਂ
ਇਹਦੇ ਨੂੰ ਹਜੇ ਤਾਂ ਰਹਿੰਦਾ ਜਿਹੜਾ ਇਹਨੂੰ ਬਟਾ।
500 ਕੱਢੀਏ 600, 600 ਚੋਂ 500 ਕੱਢੀਏ 100 ਰੁਪਿਆ, 100 ਫੜ।
ਗੱਲ ਕੀ ਕਰਦਾ ਯਾਰ ਤੂੰ?
ਮੇਰੀ ਗੱਲ ਸੁਣ,
ਯਾਰ ਕਮਾਲ ਆ ਯਾਰ, ਨਿੱਕੇ ਜਿਹੇ ਬੱਚੇ ਦੀ ਪੈਂਟ ਆ ਯਾਰ।
ਗੱਲ ਐ ਆ ਗਈ ਉਸਤਾਦ, ਹੁਣ ਗੱਲ ਕਰ, ਮੈਂ ਦੱਸਿਆ ਕੁਛ ਨਹੀਂ।
ਮੇਰੀ ਗੱਲ ਸੁਣ ਲਾ, ਐਨਕ ਤੋਂ ਬਿਨਾਂ ਜੱਟ ਗੱਲ ਨਹੀਂ ਕਰਦਾ। ਐਨਕ ਦੇ ਦੇ ਸਿੱਧਾ, ਜਿਵੇਂ ਲਾਈ ਆ ਲਾਹੀ ਆ ਉਂ ਵੀ ਲਾ ਦੇ,
ਦੋ
ਸਿੱਧੀ ਲਾ ਯਾਰ। ਇਹ ਗੱਲਾਂ ਕਿਹੜੀਆਂ ਕਰਦਾ
ਉਹ ਫੋਨ ਆਈ ਜਾਂਦਾ ਆਪਾਂ ਨੂੰ, ਫੋਨ ਕਿਹਦਾ ਆਉਂਦਾ? ਫੋਨ ਕਰੋ ਚੈੱਕ
ਇਹ ਯਾਰ, ਸਾਰੀ ਹਿੱਲੇ ਪਏ ਨੇ ਸਾਲੇ ਅੱਜ।
ਕਰ, ਮਾੜਾ ਜਿਹਾ ਕਰਕੇ ਦਾ ਫੋਨ ਤੇ।
ਨਾ ਹੁਣ ਦੱਸ ਭਾਈ।
ਨਾ ਭੈਣ ਜੀ, ਤੁਸੀਂ ਕੱਪੜੇ ਕਿਉਂ ਨਹੀਂ ਦਿਖਾ ਰਹੇ? ਇਹ ਤਾਂ ਪਾਗਲ ਬੰਦੇ ਨੇ।
ਉਹ ਦਿਖਾ ਤਾਂ ਦਿੱਤੇ ਯਾਰ ਤੈਨੂੰ।
ਪਾਗਲ ਵਾਲੀ ਕਿਹੜੀ ਗੱਲ ਆ? ਹੁਣ ਤੂੰ ਫਾਈਨਲ ਤਾਂ ਕਰ ਲਿਆ ਹੈਗਾ ਹੁਣ।
ਫਾਈਨਲ ਤਾਂ ਕਰ ਲਏ, ਕਹਿੰਦੇ ਸਾਰੇ ਲੈ ਕੇ ਜਾ, ਰੁਪਈਆ 6000 ਬਣਾ ਤਾਂ ਮੈਂ ਕਿੱਥੋਂ ਦਊਂਗਾ?
ਫਿਰ
5000 ਕਿਹਾ ਤੈਨੂੰ ਵੀਰੇ, 6000 ਨਹੀਂ ਕਿਹਾ।
ਉਹ ਤੂੰ ਚੁੱਪ ਕਰ ਜਾ ਭਾਈ, ਤੂੰ ਤਾਂ ਬੋਲ ਹੀ ਨਾ ਵਿੱਚ।
ਲੈ ਮੈਂ ਬੋਲੂੰ ਵੀਰੇ, ਸਾਡੀ ਦੁਕਾਨ ਆ, ਸਾਡੀ ਦੁਕਾਨ ਆ।
ਤੇਰੇ ਨਾਲ ਗੱਲ ਹੈ ਨਾ, ਤੇਰੇ ਨਾਲ ਗੱਲ ਨਿਬੜ ਗਈ ਨਾ ਮੇਰੀ, ਤੂੰ ਸਾਈਡ ਤੇ ਰਹਿ।
ਲੈ
ਨਾ ਮੈਂ
ਆ ਉਹੀ ਜੀਬਾਂ ਕੱਢੀਆਂ ਤਾਂ ਅੱਕੇ ਪਏ। ਚੁੱਪ ਚੁੱਪ, ਹੱਥ ਨਾ ਬਾਈ, ਚੁੱਪ ਹੋ ਜਾਓ, ਹੋ ਜਾਓ ਯਾਰ, ਉੱਥੇ ਸ਼ੁਰੂ ਕਰੂੰ ਮੈਂ।
ਕੱਟੋ।
ਆ ਉਹੀ ਜੀਬਾਂ ਕੱਢੀ ਜਾਂਦਾ ਯਾਰ, ਕਿਉਂ ਜਵਾਕਾਂ ਵਾਲੀਆਂ ਮੱਤਾਂ ਨੇ ਤੁਹਾਡੀਆਂ ਯਾਰ।
ਖਾ ਜਾਂਦੀ,
ਖਾ ਜਾਂਦੇ ਜੀ?
ਖਾ ਜਾਂਦੀ ਸੀ।
ਅੱਛਾ, ਜੀਭ ਤਾਂ ਐਂ ਖਾਜ ਕਰਦੇ ਆ।
ਚੱਲ ਐਂ ਕਰ ਭੈਣ ਜੀ, ਮੈਨੂੰ ਪੈਂਟ ਇੱਕ ਸਿਲੈਕਟ ਕੀਤੀ ਆ, ਇਹਦਾ ਰੇਟ ਤੁਸੀਂ ਦੱਸੋ, ਇਹਦਾ ਗੱਲਾਂ ਹੋਰ ਹੀ ਕਰਦੇ ਆ।
ਨਾ ਘੰਟਾ ਹੋ ਗਿਆ, ਇੱਕ ਹੀ ਸਿਲੈਕਟ ਕੀਤੀ ਗਈ ਹੈ।
ਔਰ ਰੁਪਈਆ 4000 ਦੇ ਦੇ ਯਾਰ ਬਸ।
ਇਹ ਤਾਂ ਗੱਲ ਕਰ, ਇੱਕ ਸਿਲੈਕਟ ਹੋ ਗਈ, ਨਹੀਂ ਤਾਂ ਸ਼ਾਮ ਤੱਕ ਹੁੰਦੀ।
ਇੰਨੇ ਕੱਪੜੇ ਦੇਖ ਕੇ ਪੈਂਟ ਇੱਕ ਲੈਣਾ ਤੂੰ।
ਤਾਂ ਦੇਖ,
ਯਾਰ ਸਾਡੀ ਮਰਜ਼ੀ, ਅਸੀਂ ਗ੍ਰਾਹਕ ਹਾਂ, ਜੋ ਕੁਛ ਮਰਜ਼ੀ ਦੇਖੀਏ, ਚਾਹੇ ਕੁਛ ਵੀ ਨਾ ਲੈ ਕੇ।
ਚੱਲ 4000 ਰੁਪਈਆ ਦੇ ਦੇ, ਗੱਲ ਖਤਮ ਕਰ ਯਾਰ, 4000 ਕੱਢ।
ਓ ਯਾਰ 4 ਸਾਲਾਂ ਦਾ ਮੁੰਡਾ 4000 ਰੁਪਿਆ।
4000 ਰੁਪਈਆ ਲੱਗੂ ਵੀਰ।
ਤਾਂ ਮੇਰੀ ਗੱਲ ਸੁਣ, ਇਹ ਤੈਨੂੰ 4 ਸਾਲ ਚੱਲੂਗੀ, ਠੀਕ ਆ? ਵਧੀਆ ਕੁਆਲਿਟੀ ਦਿੱਤੀ ਆ, ਕੋਈ ਰੰਗ ਵੀ ਨਹੀਂ ਫੇਡ ਆਊ।
4 ਸਾਲ ਦਾ ਭਾਈ ਚੱਲੂ, 4 ਸਾਲ ਚੱਲੂ ਮੈਂ ਮੰਨਦਾ।
ਆ ਤੁਸੀਂ ਪੈਕ ਕਰੋ ਇਹ ਤਾਂ ਬਸ।
ਨਹੀਂ 4 ਸਾਲ ਚੱਲੂ ਮੈਂ ਮੰਨਦਾ, ਫਿਰ ਰੁਪਈਏ ਥੋੜੇ ਥੋੜੇ ਜਿਹੇ ਲੈਸ ਤਾਂ ਕਰ ਲਓ ਯਾਰ।
ਲੈਸੀ ਕਰਤੇ ਤੈਨੂੰ,
ਦੇਖ ਯਾਰ ਭਾਈ, ਮੇਰਾ ਭਾਈ ਨਹੀਂ ਤੂੰ, ਦੇਖ ਨਾ ਤੁਹਾਡੀ ਮੈਂ ਚਾਹ ਪੀਤੀ, ਚਾਹ ਦਾ ਖਰਚਾ ਕੱਢ ਦੋ, ਨਾ ਕੁਛ ਕਰ, ਭਾਈ ਨਹੀਂ ਮੇਰਾ ਵੀ, ਭਾਈ ਨਹੀਂ ਮੇਰਾ, ਐ ਨਾ ਕਰ।
ਮੈਂ ਕਿਉਂ ਆਏ ਸੁਣ, ਮੈਂ ਲੈਸ ਕਰਦਾ ਤੈਨੂੰ ਜਿੰਨੇ ਕਰੂ ਮੇਰਾ ਦਿਲ। ਚੱਲ ਮੈਂ ਇਹਨੂੰ 20 ਰੁਪਏ ਲੈਸ ਕਰ ਦੂੰਗਾ।
ਚਲੋ,
20 ਰੁਪਈਏ, ਓਨਲੀ 20 ਰੁਪਈਏ,
ਚਾਹ ਦੇ ਲੈਸ ਕਰਤੇ ਤੈਨੂੰ 20 ਰੁਪਏ ਚਾਹ ਦੇ।
ਇਹ ਵੀ ਤੁਹਾਡਾ ਆਦਰ ਮਾਣ ਕਰਿਆ ਸਰ ਸਾਨੂੰ।
ਤੈਨੂੰ ਆਫਰ ਦਿੱਤੀ ਆ
ਚਾਹ ਦਾ ਕੱਪ ਹੀ ਮਾਫ ਕੀਤਾ ਮਤਲਬ।
ਸਰ ਇੱਕ ਗੱਲ, ਅਸੀਂ ਮੂੰਹ ਦੇਖ ਕੇ ਬੰਦੇ ਨੂੰ ਉਨੇ ਕੁ ਪੈਸੇ ਘੱਟ ਕਰਦੇ ਹਾਂ।
ਵਧੀਆ।
ਤੁਹਾਡਾ 20 ਰੁਪਈਏ ਵਾਲੇ ਮੂੰਹ ਆ।
ਚੱਲ ਕਰ ਦੇ, ਪੈਕ ਕਰ ਦੇ, ਇੰਨਾ ਟਾਈਮ ਨਹੀਂ ਜੱਟ ਕੋਲੇ।
ਔਰ ਪੈਸੇ ਕੱਢ ਵੀਰ,
ਇਹ ਸ਼ੁਕਰ ਆ ਮਾਲਕਾ, ਕੁਛ ਤਾਂ ਪਸੰਦ ਆਇਆ ਇਹਨੂੰ।
ਸ਼ੁਕਰ ਕਰ ਭਾਈ, ਇਹ ਤਾਂ ਪਸੰਦ ਆ ਗਈ ਮੇਰੇ।
ਪੈਸੇ ਕੱਢ
ਇਹ ਪੈਸੇ ਕਾਹਦੇ, ਪੈਸੇ ਕਾਹਦੇ, ਕਾਹਦੇ ਪੈਸੇ ਤੈਨੂੰ ਕਾਹਦੇ ਦਵਾਂ ਮੈਂ?
ਲੈ, ਪੈਸੇ ਕੱਢ ਕੇ ਨਾ ਜਾਣਾ ਅਸੀਂ ਕੰਮ ਆ ਨੂੰ। ਅਰੇ ਪੈਂਟ ਦੇ ਪੈਸੇ ਤਾਂ ਦੇ ਦੇ ਪੈਸੇ,
ਮੈਂ ਇੱਧਰ ਪੈਸੇ ਦਊਂ, ਤੂੰ ਹੀ ਵਿੱਚ ਬੋਲੀ ਜਾਂਦਾ।
ਤੂੰ ਛੋਟੇ ਛੋਟੇ
ਅਸੀਂ ਵੀ ਮਾਲਕ ਆ।
ਤੂੰ ਕਿਆ ਖੜ ਜਾ।
ਰੁਕ ਜਾ,
ਨਹੀਂ ਇਹ ਕਿੱਧਰੋਂ ਮਾਲਕ ਹੋ ਗਿਆ? ਕੱਲ ਇੱਕ ਤੈਨੂੰ ਦੁਕਾਨ ਤੇ ਰੱਖਿਆ ਹੋਇਆ ਇਹਨਾਂ ਨੇ ਮਾਲਕ।
ਦੁਬਾਰੇ ਕੁੱਟ ਖਾ ਕੇ ਜਾਣੀ ਅੱਜ।
ਮੇਰੀ ਗੱਲ ਸੁਣ ਲੈ, ਇਹ ਐਂ ਕਬਜ਼ਾ ਕਰਦੇ ਹੁੰਦੇ ਨੇ
ਓ ਰੁਕ ਜਾ,
ਓਹੋ,
ਇਹ।
ਉਹ ਰੁਕ ਜਾ ਛੋਟੇ, ਉਹ ਤੂੰ ਰੁਕ ਜਾ 2 ਮਿੰਟ, ਦੁਕਾਨ ਉਧਰ ਹੀ ਤੋਂ ਛੋਟੇ, ਤੂੰ
ਖੜ ਜੋ ਖੜ।
ਜੇ 2 ਸਾਲ ਰੱਖ ਲੈ ਨਾ, ਤੇਰੀ ਦੁਕਾਨ ਰਹਿਣੀ ਨਹੀਂ, ਦੁਕਾਨ ਇਹਦੀ ਹੋ ਜਾਣੀ ਆ।
2 ਮਿੰਟ ਰੁਕ। ਤੂੰ ਛੋਟੇ
ਦੁਕਾਨ ਤਾਂ ਸਾਡੀ ਵੀ ਆ,
ਕਬਜ਼ਾ ਇਹੋ ਜਿਹਾ ਕਰੋ।
ਛੋਟੇ ਗੁੱਸਾ ਨਾ ਕਰ, 2 ਮਿੰਟ ਉਧਰ ਹੀ ਦੁਕਾਨ ਤੇ ਹੋ ਜਾ।
ਤੂੰ ਟਿਕ ਜਾ, ਟਿਕ ਜਾ, ਬਹੁਤ ਮਿਲਦੇ ਨੇ ਤੇਰੇ ਵਰਗੇ ਮੈਨੂੰ।
ਉਹ ਤੂੰ ਹੁਣ ਛੱਡ,
ਨਹੀਂ ਆਹ ਜਿਹੜੀਆਂ ਕਟਾਈਆਂ ਪਾਉਂਦਾ ਨਾ, ਮੈਂ ਵੀ ਬਹੁਤ ਪਾਈਆਂ ਨੇ ਇਹ, ਬਥੇਰਾ ਬੱਸ ਸਟੈਂਡਾਂ 'ਚ ਫਿਰਿਆ ਮੈਂ।
ਦੇਖਦੀਆਂ ਤਾਂ ਨਹੀਂ ਫਿਰ।
ਇਹ ਤਾਂ ਜੱਟ ਰੱਖਣੋਂ ਹਟ ਗਿਆ, ਜੇਬ 'ਚ ਕੈਸ਼ ਰੱਖਦਾ ਮੈਂ,
ਚਲੋ ਚਲੋ, ਪੈਸੇ
ਚੱਲ ਪੈਸੇ ਦੇ ਯਾਰ,
ਨਾਲੇ ਬਟੂਏ 'ਚ।
ਕਰੋ, ਪੈਸੇ ਕਰੋ, ਕੰਮ ਨਿਬੇੜੋ, ਹੋਰ ਵੀ ਗ੍ਰਾਹਕ ਨਹੀਂ ਆਣਾ।
ਤੂੰ ਗੱਲ ਖਤਮ ਕਰ। ਓਏ ਆਹ ਬਟੂਆ ਤਾਂ ਮੇਰਾ ਓਏ, ਤੈਨੂੰ ਕਿੱਥੋਂ ਮਿਲਿਆ ਇਹ?
ਤੇਰਾ ਕਿਵੇਂ ਹੋਇਆ? ਆਹ ਦੇਖ ਯਾਰ ਕਿਹੜੀਆਂ ਗੱਲਾਂ ਕਰਦਾ, ਤੇਰਾ ਕਿਵੇਂ ਹੋ ਗਿਆ ਬਟੂਆ?
ਬਟੂਆ ਮੇਰਾ ਵੀਰੇ ਇਹ, ਮੇਰਾ ਬਟੂਆ, ਮੀਰੀ ਦਾ ਬਟੂਆ ਉਹ ਲਿਖਿਆ ਹੋਇਆ ਉੱਤੇ।
ਮੇਰਾ ਬਟੂਆ ਇਹ, ਮੈਂ ਸਪਾਰ ਦੇ ਮੇਲੇ ਤੋਂ ਲੈ ਕੇ ਆਇਆ।
ਬਸ ਪਾਰ ਦੇ ਮੇਲੇ ਵਾਲੀ ਕਾਤ ਤੇਰੀ ਕਿੱਥੇ ਆ ਤੂੰ?
ਔਕਾਤ ਜੱਟ ਦੀ ਯਾਰ।
ਫੋਟੋ ਫੋਟੋ ਦੇਖ, ਫੋਟੋ ਦੇਖ, ਫੋਟੋ ਦੇਖ, ਫੋਟੋ ਆਪਣੀ।
ਫੋਟੋ ਮੇਰੀ ਆ ਯਾਰ, ਮੇਰਾ ਬਟੂਆ, ਬਟੂਆ ਕੱਢ ਇੱਧਰ।
ਮੇਰੀ ਗੱਲ ਸੁਣ ਲੈ, ਗੱਲ ਸੁਣ ਲੈ, ਗੱਲ ਸੁਣ ਲੈ
ਹੁਣ ਤੂੰ ਬਟੂਆ ਦਿਖਾ, ਕੱਢ ਯਾਰ, ਤੂੰ ਬਟੂਆ ਕੱਢ
ਤੂੰ ਬਟੂਆ ਕੱਢ ਯਾਰ,
ਜੱਟ, ਖੜ ਜਾ, ਕੱਢਦਾ
ਆ, ਫੜ, ਕੱਢ ਯਾਰ ਤੂੰ, ਕੱਢ
ਬਟੂਆ ਕੱਢ ਯਾਰ।
ਇੱਕ, ਮੈਂ ਆਪ ਹੀ ਕੱਢਦਾ, ਆਪ ਹੀ ਕੱਢੂ ਮੈਂ।
ਯਾਰ, ਕੱਢ
ਨਾ ਕੱਢ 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 ਕੱਢ,
ਨਹੀਂ ਮੈਂ ਆਪ ਹੀ ਕੱਢ, ਨਹੀਂ ਮੈਂ ਆਪ ਹੀ ਕੱਢੂ। ਗੱਲ ਸੁਣ, ਤੂੰ ਔਕਾਤ ਮੈਂ
ਬਟੂਆ ਕੱਢ। ਮੈਂ ਵੀ ਦੇਖਾਂ ਤੇਰੇ ਲਈ ਪੈਸੇ ਕਿੱਥੋਂ ਆ ਗਏ।
ਤੂੰ ਕੱਢ ਲੈ,
ਕੱਢਦਾ, ਮੇਰੀ ਗੱਲ ਸੁਣ ਲੈ ਪਿਆਰ ਨਾਲ, ਪਹਿਲਾਂ ਇੱਕ ਗੱਲ ਸੁਣ, ਪੱਕਾ ਕੱਢੂ।
ਨਾ ਨਾ ਬਟੂਆ ਕੱਢ ਯਾਰ, ਲੈ ਆ ਜਾ, ਬਟੂਆ ਕੱਢ ਕੱਢ ਕੱਢ।
ਇੱਕ ਗੱਲ ਸੁਣ ਲਓ ਜਿਹੜੀ ਕੱਢ ਦੂੰ, ਇੱਕ ਗੱਲ ਸੁਣ ਲਓ। ਤੂੰ ਔਕਾਤ ਦੀ ਗੱਲ ਕੀਤੀ ਆ ਨਾ, ਜੱਟ ਹੈਲੀਕਾਪਟਰ ਖਰੀਦ ਲੂ, ਔਕਾਤ ਦੇਖ।
ਨਾ ਤੂੰ ਬਟੂਆ ਕੱਢ ਕੇ ਦਿਖਾ। ਮੈਂ ਤੇਰੀ ਔਕਾਤ ਦੇਖ ਲਈ ਬਸ ਹੁਣ। ਤੂੰ ਬਟੂਆ ਕੱਢ,
ਫੜ ਤੂੰ ਬਟੂਆ ਕੱਢ, ਫੜ
ਓ ਯਾਰ ਐ ਧੱਕਾ ਨਾ, ਨਾ
ਬਟੂਆ ਕੱਢ ਯਾਰ, ਕੱਢ
ਫੜ
ਓਏ ਨਾ ਓਏ ਯਾਰ, ਤੁਸੀਂ ਇਹੋ ਜਿਹਾ ਕੁਛ
ਕੱਢ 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 ਬਟੂਆ ਕੱਢ।
ਫੜ ਤੂੰ, ਫੜ, ਉਹ ਫੜ ਤੂੰ।
ਨਾ ਨਾ ਨਹੀਂ ਯਾਰ, ਤੁਸੀਂ
ਮੈਂ ਫੜ ਲਿਆ, ਬਾਹਾਂ ਫੜ ਲਿਆ, ਤੂੰ
ਕੱਢ
ਇਹੋ ਜਿਹਾ ਕੁਛ
ਬਟੂਆ ਕੱਢ,
ਮੈਂ ਤੁਸੀਂ ਬਟੂਆ ਕੱਢੋ, ਮੈਂ ਕੱਢੋ,
ਕਰਦੇ ਹੋ, ਇਹੋ ਜਿਹਾ
ਬਟੂਆ ਕੱਢ। ਪਿੱਛੇ ਆ, ਪਿੱਛੇ ਪਿਛਲੀ
ਮੈਂ ਕੱਢੋ ਬਟੂਆ,
ਨਹੀਂ ਤੁਸੀਂ
ਜੇਬ ਚ ਆ, ਪਿਛਲੀ
ਕੱਢੋ,
ਇਹੋ ਜਿਹਾ ਕੁਛ ਕਰਦੇ ਹੋ ਯਾਰ
ਜੇਬ ਚ।
ਕੱਢ ਯਾਰ।
ਆਪਦੇ ਗ੍ਰਾਹਕਾਂ ਨਾਲ, ਮੈਨੂੰ ਲੁੱਟ ਰਹੇ ਹੋ ਯਾਰ ਤੁਸੀਂ।
ਹਾਂ ਹੀ ਕਰਾਂਗੇ ਇਸ ਤਾਂ। ਹਾਂ ਚੋਰ
ਉਹ ਲੁੱਟਦੇ ਕਾ ਲਾ
ਆ ਕੱਢੋ ਪਿਆ, ਮੈਂ
ਬੰਦਾ ਭੈਣ,
ਓਏ,
ਫੜ ਆ ਲੈ, ਮੈਂ ਕੱਢੋ,
ਤੂੰ ਸਾਈਕਲੋਂ ਚੋਰ ਲਾ, 10 ਰੁਪਈਆਂ ਦੀ ਸਾਈਕਲ ਆ ਤੇਰੀ।
ਉਹ ਲੁੱਟ ਲਿਆ ਓਏ ਸਾਲਿਆਂ ਨੇ,
ਕੱਢ ਲਓ, ਮੈਂ ਕੱਢ ਲਓ।
ਓਏ ਆਹ ਦੇਖ ਲੈ, ਲੈ ਆਹ ਬਟੂਆ ਦਾ
ਉਹ ਲੁੱਟ ਲਿਆ ਓਏ। ਓਏ ਯਾਰ ਮੇਰਾ
ਆ ਬਟੂਆ ਫੋਟੋ
ਮੇਰਾ ਡਿੱਗਿਆ।
ਨਹੀਂ ਨਹੀਂ,
ਇਹ ਤਾਂ ਚੋਰ ਨਿਕਲਿਆ।
ਅਮੀਰ ਖਾਨ ਦੀ ਫੋਟੋ ਲੱਗੀ ਹੋਈ ਜਿਹਦੇ ਵਿੱਚ।
ਇਹ ਤਾਂ ਮੈਂ ਲਾਈ ਆ, ਮੈਂ ਫੈਨ ਆ ਇਹਦਾ।
ਹੈਂ, ਤੈਂ ਲਾਈ ਆ, ਇਹਦਾ ਪੈਣ ਹੋਵੇਂਗਾ ਤੂੰ।
ਯਾਰ ਬਟੂਆ ਦੇ ਮੇਰਾ।
ਲੈ
ਪੈਸੇ ਗਿਣ ਪਹਿਲਾਂ, ਪੈਸੇ ਗਿਣ।
ਨਹੀਂ,
ਪੈਸੇ ਪੈਸੇ
ਤੋੜੇ ਵਾਲਾ
ਉਹ ਪੈਸੇ
ਪੈਸੇ
ਬਟੂਆ।
ਮੈਂ ਨਹੀਂ ਦਿੰਦਾ।
ਪੈਸੇ ਪੈਸੇ।
ਪੈਸੇ ਗਿਣ। ਇਹਨੂੰ ਫੜ, ਫੜ ਤੂੰ ਫੜ, ਭੱਜੂ ਹੁਣ, ਭੱਜੂ, ਫੜ ਤੂੰ ਇਹਨੂੰ, ਫੜ ਫੜ ਫੜ, ਇਹਨੂੰ ਟਾਲੋ।
ਪੈਸੇ ਸਾਰੇ ਨੇ। ਕੋਟੋ ਇਹਨੂੰ, ਵੱਢੋ ਇਹਨੂੰ, ਵੱਢੋ ਅੱਜ, ਵੱਢੋ ਇਹਨੂੰ।
ਫੜ, ਚੱਕ ਫੜ, ਫੜ ਲੈ, ਫੜ ਲੈ ਇਹਨੂੰ, ਫੜ ਲੈ, ਫੜ, ਫੜ ਲੈ, ਫੜ ਲੈ।
ਚੋਰ ਭੈਣ ਦਾ ਚੋਰ ਆ। ਅੱਜ ਨਾ ਜਾਵੇ ਥਾਣੇ ਚੱਲ, ਉਹ ਥਾਣੇ ਲੈ ਕੇ ਚੱਲ ਇਹਨੂੰ, ਲੈ ਕੇ ਚੱਲ ਥਾਣੇ ਨੂੰ।
ਇੱਕ ਸੀਨ ਹੋਰ ਆ ਗਿਆ ਯਾਦ।